ਸਰ, ਜਿਹੜਾ ਲਾਹਨ ਫੜਿਆ ਹੈਗਾ, ਕਿੰਨੀ ਕੁਆਂਟੀਟੀ 'ਚ ਹੈ, ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਸਾਰੀ ਜਾਣਕਾਰੀ, ਕਿੱਥੋਂ ਫੜਿਆ?
ਸਰਦਾਰ ਸਰਤਾਜ ਸਿੰਘ ਚਾਹਲ IPS SSP Sangrur ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਰਕਾਰ ਵੱਲੋਂ ਵਿੱਢੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਹਿਲਾਂ ਹੀ ਬੜੀ ਸਖਤੀ ਸੀ, ਪਰੰਤੂ ਮਜੀਠੇ ਵਿਖੇ ਹੋਈ ਜਾਅਲੀ ਸ਼ਰਾਬ ਦੀ ਦੁਰਘਟਨਾ ਦੇ ਕਾਰਨ ਇਸ ਨੂੰ ਹੋਰ ਵੀ ਗੰਭੀਰਤਾ ਨਾਲ ਲਿਆ ਗਿਆ, ਜਿਹਦੇ ਤਹਿਤ ਇੰਸਪੈਕਟਰ ਰਣਵੀਰ ਸਿੰਘ SHO ਥਾਣਾ ਲਹਿਰਾ ਤੇ ਐਕਸਾਈਜ਼ ਇੰਸਪੈਕਟਰ ਗੋਵਰਧਨ ਜੀ ਲਹਿਰੇ ਤੋਂ, ਇਹਨਾਂ ਨੇ ਆਪਣੀਆਂ ਟੀਮਾਂ ਲੈ ਕੇ, ਥਾਣੇ ਦੀ ਸਾਰੀ ਫੋਰਸ ਲੈ ਕੇ ਇੱਕ ਬੜੀ ਹੀ ਬਦਨਾਮ ਜਗ੍ਹਾ, ਜਿਹੜੀ ਕਿ ਪਿਛਲੇ ਕਾਫੀ ਸਮੇਂ ਤੋਂ ਸ਼ਰਾਬ ਦਾ ਧੰਦਾ ਕਰਨ ਵਾਲਿਆਂ ਦੇ ਕਾਰਨ ਬਦਨਾਮ ਸੀ, ਉਹਨਾਂ ਦੇ ਰੇਡ ਕੀਤਾ ਜੀ। ਉੱਥੇ ਰੇਡ ਕਰਕੇ 1150 ਲੀਟਰ ਜਿਹੜਾ ਲਾਹਣ ਬਰਾਮਦ ਕਰਾਇਆ ਤੇ ਇਸ ਤੋਂ ਇਲਾਵਾ ਸ਼ਰਾਬ ਵੀ ਬਰਾਮਦ ਕਰਾਈ ਹੈ। 4 FIRs ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ 3 ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਨੇ ਜੀ ਤੇ ਬਾਕੀਆਂ ਦੀ ਭਾਲ ਜਾਰੀ ਹੈ। ਇਸ ਤੋਂ ਇਲਾਵਾ ਇਸੇ ਕੜੀ ਦੇ ਵਿੱਚ ਇੱਕ ਦਿਨ ਪਹਿਲਾਂ ਵੀ ਬਖੋਰਾ ਵਿਖੇ ਰੇਡ ਕੀਤੀ ਗਈ ਸੀ, ਉੱਥੋਂ ਵੀ 200 ਲੀਟਰ ਲਾਹਣ ਬਰਾਮਦ ਕਰਾ ਕੇ ਪਰਚਾ ਦਰਜ ਕਰਾਇਆ ਗਿਆ। ਇਸ ਤਰੀਕੇ ਨਾਲ ਕੁੱਲ 1350 ਲੀਟਰ ਲਾਹਣ ਹੈ ਜਿਹੜਾ ਉਹ ਬਰਾਮਦ ਕਰਾਇਆ ਗਿਆ ਜੀ।
ਸਰ, ਜਿਹੜਾ ਲਾਹਨ ਫੜਿਆ ਹੈਗਾ, ਇਹ ਕਿੱਥੇ ਸਪਲਾਈ ਕਰਦੇ ਸੀ ਜਾਂ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਧੰਦਾ ਸੀ?
ਇਹ ਹਰਿਆਣੇ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜੀ, ਮੂਨਕ ਦੇ ਏਰੀਏ ਦੇ ਵਿੱਚ ਸਪਲਾਈ ਕਰਦੇ ਸੀ ਤੇ ਸਪਲਾਈ ਕਰਨ ਦਾ ਜਿਹੜਾ ਇਹਨਾਂ ਦਾ ਤਰੀਕਾ ਸੀਗਾ ਵੀ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ, ਕਈ ਵਾਰੀ ਤਾਂ ਲਿਫਾਫਿਆਂ ਦੇ ਵਿੱਚ ਪਾ ਕੇ ਵੀ ਲੈ ਜਾਂਦੇ ਸੀ ਜਾਂ ਸੋਡੇ ਦੀਆਂ ਬੋਤਲਾਂ ਜਾਂ ਛੋਟੀਆਂ ਕੋਕ ਦੀਆਂ ਬੋਤਲਾਂ, ਇਸ ਤਰੀਕੇ ਨਾਲ ਉਹਨਾਂ ਨੂੰ ਪੈਕ ਕਰਕੇ ਅੱਗੇ ਸਪਲਾਈ ਕਰਦੇ ਸੀਗੇ।
ਮਹਿਲਾਵਾਂ ਵੀ ਸ਼ਾਮਲ ਨੇ ਇਹਦੇ 'ਚ?
ਬਿਲਕੁਲ ਜੀ, ਇਹਨਾਂ ਦਾ ਜਿਹੜਾ ਵੇ ਆਫ ਲਾਈਫ ਬਣ ਚੁੱਕਿਆ ਸੀਗਾ ਤੇ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨੇ ਵੀ ਸਾਡਾ ਬੜਾ ਸਾਥ ਦਿੱਤਾ, ਪਿੰਡ ਵਾਲਿਆਂ ਨੇ ਵੀ ਸਾਡਾ ਬੜਾ ਸਾਥ ਦਿੱਤਾ ਤੇ ਉਹ ਇਸ ਮੈਨਸ ਨੂੰ ਆਪ ਬੜੀ ਹਿੰਮਤ ਨਾਲ ਉਹਨਾਂ ਨੇ ਸਾਡਾ ਸਾਥ ਦੇ ਕੇ ਇਸ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ ਜੀ?
ਇਹਨਾਂ ਤੇ ਕਾਫੀ ਪਰਚੇ ਦਰਜ ਹੈ ਜੀ। ਇਹ ਪਹਿਲਾਂ ਵੀ ਇਹ ਗੋਰਖ ਧੰਦਾ ਕਰਦੇ ਸੀ, ਮਾੜਾ ਧੰਦਾ ਕਰਦੇ ਸੀ, ਬਟ ਇਹਨਾਂ ਨੂੰ ਪੂਰੀ ਸਖਤੀ ਨਾਲ ਸਨੱਪ ਕੀਤਾ ਜਾਊਗਾ।
ਕਿੰਨੀਆਂ ਮਹਿਲਾਵਾਂ, ਕਿੰਨੇ ਪੁਰਸ਼?
ਇਹਦੇ ਵਿੱਚ ਦੋ ਮਹਿਲਾਵਾਂ ਤਾਂ ਗ੍ਰਿਫਤਾਰ ਨੇ ਜੀ, ਇੱਕ ਮੰਗੂ ਸਿੰਘ ਗ੍ਰਿਫਤਾਰ ਹੈ ਤੇ ਪੰਜ ਵਿਅਕਤੀਆਂ ਦੀ ਹਜੇ ਗ੍ਰਿਫਤਾਰੀ ਬਾਕੀ ਹੈ।